ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਹੈ ਕਿ ਜਦੋਂ ਸਾਡੇ ਨਾਲ ਕੋਈ ਮਾੜੀ ਘਟਨਾ ਹੋਣ ਵਾਲੀ ਹੁੰਦੀ ਹੈ, ਉਦੋਂ ਸਾਨੂੰ ਪੀਰਾਂ ਦੁਆਰਾ ਇਸ ਘਟਨਾ ਬਾਰੇ ਪਹਿਲਾਂ ਹੀ ਕਿਹੜੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ। ਜਿਹੜੇ ਭਗਤ ਪੀਰਾਂ ਨੂੰ ਮੰਨਦੇ ਨੇ, ਪੀਰ ਕਿਵੇਂ ਉਹਨਾਂ ਨੂੰ ਹੋਣ ਵਾਲੀਆਂ ਘਟਨਾਵਾਂ ਦੇ ਪਹਿਲਾਂ ਹੀ ਇਸ਼ਾਰੇ ਦੇਣੇ ਸ਼ੁਰੂ ਕਰ ਦਿੰਦੇ ਹਨ ਤਾਂ ਜੋ ਭਗਤ ਆਪਣਾ ਬਚਾਅ ਕਰ ਸਕਣ। ਸੰਗਤ ਜੀ, ਇਹ ਸੰਕੇਤ ਸਾਨੂੰ ਸਾਡੀ ਭਗਤੀ ਕਰਨ ਕਰਕੇ ਹੀ ਮਿਲਦੇ ਨੇ। ਜੋ ਭਗਤ ਦਿਨ ਰਾਤ ਪੀਰਾਂ ਦੀ ਇਬਾਦਤ ਕਰਦੇ ਨੇ, ਪੀਰਾਂ ਨੂੰ ਹਰ ਵੇਲੇ ਯਾਦ ਰੱਖਦੇ ਨੇ, ਕਿਸੇ ਦਾ ਬੁਰਾ ਨਹੀਂ ਤੱਕਦੇ, ਤਾਂ ਪੀਰ ਵੀ ਉਹਨਾਂ ਭਗਤਾਂ ਨੂੰ ਕਿਸੇ ਮਾੜੀ ਘਟਨਾ ਬਾਰੇ ਪਹਿਲਾਂ ਹੀ ਵੱਖ-ਵੱਖ ਤਰ੍ਹਾਂ ਦੇ ਸੰਕੇਤਾਂ ਨਾਲ ਸੁਚੇਤ ਕਰ ਦਿੰਦੇ ਨੇ। ਸੰਗਤ ਜੀ, ਉਹ ਸੰਕੇਤ ਕਿਹੜੇ ਹੁੰਦੇ ਨੇ ਜਿਨ੍ਹਾਂ ਨਾਲ ਅਸੀਂ ਜਾਣ ਸਕਦੇ ਹਾਂ ਕਿ ਸਾਡੇ ਪੀਰ ਸਾਨੂੰ ਆਉਣ ਵਾਲੀ ਮਾੜੀ ਘਟਨਾ ਬਾਰੇ ਦੱਸ ਰਹੇ ਨੇ? ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਬਣੋ ਜੀ। ਅਸੀਂ ਤੁਹਾਨੂੰ ਪੀਰਾਂ ਬਾਰੇ ਬਹੁਤ ਸਾਰੀ ਜਾਣਕਾਰੀ ਵੀਡੀਓ ਰਾਹੀਂ ਆਪਣੇ ਚੈਨਲ ਤੇ ਦਿੰਦੇ ਰਹਿੰਦੇ ਹਾਂ। ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਉਹਨਾਂ ਤਿੰਨ ਸੰਕੇਤਾਂ ਦੀ ਜਿਨ੍ਹਾਂ ਰਾਹੀਂ ਸਾਨੂੰ ਹੋਣ ਵਾਲੀਆਂ ਮਾੜੀਆਂ ਘਟਨਾਵਾਂ ਬਾਰੇ ਪਹਿਲਾਂ ਹੀ ਪੀਰਾਂ ਦੁਆਰਾ ਦੱਸ ਦਿੱਤਾ ਜਾਂਦਾ ਹੈ। ਸੰਗਤ ਜੀ, ਪੀਰ ਆਪਣੇ ਭਗਤਾਂ ਦਾ ਬਚਾਅ ਬਹੁਤ ਜਗ੍ਹਾ ਕਰਦੇ ਹਨ। ਜਿਹੜੇ ਭਗਤ ਪੀਰਾਂ ਨੂੰ ਪਿਆਰੇ ਹਨ, ਪੀਰ ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ। ਸੰਗਤ ਜੀ, ਫੇਰ ਵੀ ਕਿਸੇ ਨਾ ਕਿਸੇ ਗਲਤੀ ਕਰਕੇ, ਜੇਕਰ ਸਾਡੇ ਕੀਤੇ ਕਰਮਾਂ ਕਰਕੇ ਸਾਡੇ ਨਾਲ ਬੁਰਾ ਹੋਣ ਵਾਲਾ ਹੋਵੇ, ਤਾਂ ਸਾਡੇ ਪੀਰ ਸਾਨੂੰ ਵੱਖ-ਵੱਖ ਸੰਕੇਤਾਂ ਰਾਹੀਂ ਦੱਸ ਦਿਆ ਕਰਦੇ ਨੇ। ਲੋੜ ਹੁੰਦੀ ਹੈ ਇਹਨਾਂ ਸੰਕੇਤਾਂ ਨੂੰ ਸਮੇਂ ਸਿਰ ਸਮਝ ਕੇ ਜਾਣਨ ਦੀ। ਸੰਗਤ ਜੀ, ਇਹਨਾਂ ਸੰਕੇਤਾਂ ਨੂੰ ਅਸੀਂ ਤਿੰਨ ਹਿੱਸਿਆਂ ਵਿੱਚ ਵੰਡਿਆ ਹੈ: ਸੁਪਨੇ ਰਾਹੀਂ ਸੰਕੇਤ ਮਿਲਣੇ, ਮਨ ਵਿੱਚ ਖਿਆਲ ਦੇ ਰੂਪ ਵਿੱਚ ਸੰਕੇਤ ਮਿਲਣੇ ਅਤੇ ਤੀਸਰਾ ਹੈ ਕੁਦਰਤ ਜਾਂ ਜਾਨਵਰਾਂ ਰਾਹੀਂ ਸੰਕੇਤ ਮਿਲਣੇ। ਸੰਗਤ ਜੀ, ਆਓ ਹੁਣ ਇਹਨਾਂ ਸੰਕੇਤਾਂ ਬਾਰੇ ਵਿਸਥਾਰ ਨਾਲ ਜਾਣ ਲੈਂਦੇ ਹਾਂ। ਸੰਗਤ ਜੀ, ਪਹਿਲਾ ਸੰਕੇਤ ਹੁੰਦਾ ਹੈ ਕਿ ਪੀਰ ਸਾਨੂੰ ਸੁਪਨੇ ਵਿੱਚ ਜਾਂ ਤਾਂ ਆਪ ਆ ਕੇ ਦੱਸ ਜਾਂਦੇ ਹਨ ਕਿ ਤੇਰੇ ਨਾਲ ਇਹ ਘਟਨਾ ਹੋਣ ਵਾਲੀ ਹੈ, ਜਾਂ ਉਹ ਹੋਣ ਵਾਲੀ ਘਟਨਾ ਸਾਨੂੰ ਸੁਪਨੇ ਵਿੱਚ ਪਹਿਲਾਂ ਹੀ ਦਿਖਾ ਦਿੰਦੇ ਹਨ। ਇਸ ਤੋਂ ਇਲਾਵਾ ਸੁਪਨੇ ਰਾਹੀਂ ਕੋਈ ਐਕਸੀਡੈਂਟ ਦੇਖਣਾ, ਆਪਣੇ ਆਪ ਨੂੰ ਕਿਸੇ ਉੱਚੇ ਪਹਾੜ ਤੋਂ ਡਿੱਗਦੇ ਹੋਏ ਦੇਖਣਾ, ਖੁਦ ਨੂੰ ਜਾਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਬਹੁਤ ਸਖਤ ਬਿਮਾਰ ਹੋਇਆ ਦੇਖਣਾ, ਕਿਸੇ ਕੀਮਤੀ ਚੀਜ਼ ਨੂੰ ਸੁਪਨੇ ਵਿੱਚ ਟੁੱਟਦੇ ਹੋਏ ਦੇਖਣਾ ਅਤੇ ਆਪਣੇ ਪੈਰਾਂ ਵਿੱਚ ਕੱਚ ਚੁੱਭਦੇ ਹੋਏ ਦੇਖਣਾ, ਇਹ ਸਾਰੇ ਸੰਕੇਤ ਇਸ ਗੱਲ ਦਾ ਇਸ਼ਾਰਾ ਹੋ ਸਕਦੇ ਨੇ ਕਿ ਪੀਰ ਤੁਹਾਨੂੰ ਆਉਣ ਵਾਲੇ ਸਮੇਂ ਦੀ ਕਿਸੇ ਘਟਨਾ ਬਾਰੇ ਦੱਸਣ ਦੀ ਕੋਸ਼ਿਸ਼ ਕਰ ਰਹੇ ਹਨ, ਤਾਂ ਜੋ ਅਸੀਂ ਸੁਚੇਤ ਹੋ ਕੇ ਆਪਣਾ ਬਚਾਅ ਕਰ ਸਕੀਏ। ਸੰਗਤ ਜੀ, ਦੂਜਾ ਸੰਕੇਤ ਹੁੰਦਾ ਹੈ ਮਨ ਵਿੱਚ ਖਿਆਲਾਂ ਰਾਹੀਂ ਸਾਨੂੰ ਇਸ ਗੱਲ ਦਾ ਇਸ਼ਾਰਾ ਮਿਲਣਾ ਕਿ ਕੁਝ ਬੁਰਾ ਹੋਣ ਵਾਲਾ ਹੈ। ਸੰਗਤ ਜੀ, ਕਈ ਵਾਰ ਪੀਰ ਸਾਡੇ ਮਨ ਵਿੱਚ ਉਹ ਖਿਆਲ ਪਾ ਦਿੰਦੇ ਹਨ ਜਿਨ੍ਹਾਂ ਤੋਂ ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਕੁਝ ਮਾੜਾ ਹੋਣ ਵਾਲਾ ਹੈ। ਇਹਨਾਂ ਸੰਕੇਤਾਂ ਵਿੱਚ ਮਨ ਨੂੰ ਬੇਚੈਨੀ ਮਹਿਸੂਸ ਹੋਣੀ, ਅਚਾਨਕ ਮਨ ਕਾਹਲਾ ਪੈਣ ਲੱਗਣਾ ਜਾਂ ਕਿਸੇ ਥਾਂ ਜਾਣ ਤੋਂ ਪਹਿਲਾਂ ਮਨ ਵਿੱਚ ਬੁਰੇ ਖਿਆਲ ਆਉਣਾ, ਇਹ ਸਭ ਸਾਨੂੰ ਸੰਕੇਤ ਮਿਲ ਰਹੇ ਹੁੰਦੇ ਹਨ। ਕਈ ਵਾਰ ਕੋਈ ਸਾਡੇ ਤੇ ਜਾਦੂ ਟੂਣਾ ਕਰਵਾ ਰਿਹਾ ਹੁੰਦਾ ਹੈ ਤਾਂ ਉਸ ਵੇਲੇ ਵੀ ਸਾਨੂੰ ਅਜਿਹੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ। ਸੰਗਤ ਜੀ, ਇਹ ਵਹਿਮ ਦੀਆਂ ਗੱਲਾਂ ਨਹੀਂ ਹਨ, ਇਹ ਗੱਲਾਂ ਉਹੀ ਭਗਤ ਜਾਣਦੇ ਹਨ ਜਿਨ੍ਹਾਂ ਦੀ ਭਗਤੀ ਬਹੁਤ ਜ਼ਿਆਦਾ ਹੈ। ਸੰਗਤ ਜੀ, ਤੀਜਾ ਸੰਕੇਤ ਹੁੰਦਾ ਹੈ ਜਾਨਵਰਾਂ ਰਾਹੀਂ ਹੋਣ ਵਾਲੀਆਂ ਘਟਨਾਵਾਂ ਦੇ ਸੰਕੇਤ ਮਿਲਣੇ। ਸੰਗਤ ਜੀ, ਜਦੋਂ ਅਸੀਂ ਪ੍ਰਮਾਤਮਾ ਨਾਲ ਜੁੜਦੇ ਹਾਂ, ਪੀਰਾਂ ਨਾਲ ਜੁੜਦੇ ਹਾਂ, ਤਾਂ ਕੁਦਰਤ ਰਾਹੀਂ ਵੀ ਸਾਨੂੰ ਬਹੁਤ ਸਾਰੇ ਸੰਕੇਤ ਮਿਲਦੇ ਹਨ ਜੋ ਸਾਡੇ ਆਉਣ ਵਾਲੇ ਸਮੇਂ ਨਾਲ ਸੰਬੰਧਿਤ ਹੁੰਦੇ ਹਨ। ਜਦੋਂ ਕੋਈ ਮਾੜੀ ਘਟਨਾ ਹੋਣ ਵਾਲੀ ਹੋਵੇ ਜਾਂ ਮਾੜਾ ਸਮਾਂ ਆਉਣ ਵਾਲਾ ਹੋਵੇ ਤਾਂ ਉਸ ਤੋਂ ਪਹਿਲਾਂ ਬਹੁਤ ਸਾਰੇ ਜਾਨਵਰਾਂ ਰਾਹੀਂ ਸਾਨੂੰ ਇਸ਼ਾਰਾ ਮਿਲਦਾ ਹੈ ਕਿ ਆਉਣ ਵਾਲਾ ਸਮਾਂ ਠੀਕ ਨਹੀਂ ਆ ਰਿਹਾ ਹੈ। ਇਹਨਾਂ ਸੰਕੇਤਾਂ ਵਿੱਚ ਘਰ ਵਿੱਚ ਕੀੜਿਆਂ ਦਾ ਭੌਣ ਨਿਕਲਣਾ, ਘਰ ਵਿੱਚ ਚਮਚੜਿੱਕਾਂ ਆ ਕੇ ਘਰ ਬਣਾ ਲੈਣ ਜਾਂ ਘਰ ਵਿੱਚੋਂ ਅਚਾਨਕ ਸੱਪ ਜਾਂ ਬਿੱਛੂ ਵਗੈਰਾ ਨਿਕਲਣ ਲੱਗਣ ਤਾਂ ਇਹ ਸੰਕੇਤ ਵੀ ਭਗਤਾਂ ਨੂੰ ਇਹ ਦੱਸਦੇ ਹਨ ਕਿ ਸਾਵਧਾਨ ਹੋਣ ਦੀ ਲੋੜ ਹੈ, ਬੁਰਾ ਸਮਾਂ ਆਉਣ ਵਾਲਾ ਹੈ, ਕੋਈ ਭਵਿੱਖ ਵਿੱਚ ਮਾੜੀ ਘਟਨਾ ਵਾਪਰ ਸਕਦੀ ਹੈ। ਸੰਗਤ ਜੀ, ਮਾੜੇ ਸਮੇਂ ਤੋਂ ਕੋਈ ਡਰਨ ਦੀ ਵੀ ਲੋੜ ਨਹੀਂ ਹੈ। ਪੀਰਾਂ ਫਕੀਰਾਂ ਅਤੇ ਭਗਤਾਂ ਤੇ ਹਮੇਸ਼ਾ ਮਾੜਾ ਸਮਾਂ ਆਇਆ ਹੀ ਕਰਦਾ ਹੈ। ਲੋੜ ਹੁੰਦੀ ਹੈ ਇਸ ਸਮੇਂ ਦੇ ਸੰਕੇਤਾਂ ਨੂੰ ਸਮਝ ਕੇ ਆਪਣੀ ਭਗਤੀ ਅਤੇ ਇਬਾਦਤ ਨੂੰ ਵਧਾਉਣ ਦੀ ਅਤੇ ਵੱਧ ਤੋਂ ਵੱਧ ਨਾਮ ਜਪਣ ਦੀ। ਅਜਿਹਾ ਕਰਕੇ ਅਸੀਂ ਆ ਰਹੇ ਮਾੜੇ ਸਮੇਂ ਤੋਂ ਬਚ ਵੀ ਸਕਦੇ ਹਾਂ ਅਤੇ ਮਾੜੇ ਹਾਲਾਤਾਂ ਦਾ ਮਜ਼ਬੂਤੀ ਨਾਲ ਸਾਹਮਣਾ ਵੀ ਕਰ ਸਕਦੇ ਹਾਂ। ਪੀਰਾਂ ਦਾ ਓਟ ਆਸਰਾ ਤਾਂ ਹਮੇਸ਼ਾ ਸਾਡੇ ਨਾਲ ਹੁੰਦਾ ਹੀ ਹੈ। ਸੋ ਭਗਤਾਂ ਨੂੰ ਹਮੇਸ਼ਾ ਆਪਣੀ ਭਗਤੀ ਮਾਰਗ ਤੇ ਦ੍ਰਿੜ ਰਹਿਣਾ ਚਾਹੀਦਾ ਹੈ। ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ। ਆਸ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਣਾ। ਮਿਲਦੇ ਹਾਂ ਜਲਦ ਹੀ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।